ਇੱਕ ਸਾਡੇ ਤੇ ਕਲੰਕ ਲੱਗ ਗਿਆ। ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਉੱਤੇ ਨਸ਼ਾ ਇੱਕ ਕਲੰਕ ਦੇ ਰੂਪ 'ਚ ਨਜ਼ਰ ਆਉਂਦਾ। ਅੱਜ ਨਸ਼ਾ ਕਾਲਜਾਂ ਤੋਂ ਨਿਕਲ ਕੇ ਸਕੂਲਾਂ 'ਚ ਆ ਗਿਆ। ਉਹ ਕਿਉਂ ਪਹੁੰਚ ਰਿਹਾ, ਕਿਵੇਂ ਪਹੁੰਚ ਰਿਹਾ, ਉਹ ਕਿਵੇਂ ਉਪਲਬਧ ਹੋ ਰਿਹਾ, ਤੇ ਉਹਦੇ ਤੇ ਰੋਕ ਕਿਹਨੇ ਲਗਾਣੀ ਆ? ਸਰਕਾਰਾਂ ਨੇ ਲਗਾਣੀ ਆ। ਸਰਕਾਰਾਂ ਅਗਰ ਉਹਦੇ ਤੇ ਆਪਣਾ ਕੰਮ ਨਹੀਂ ਕਰ ਰਹੀਆਂ, ਉਹ ਪਰਿਵਾਰ, ਮਾਤਾਵਾਂ, ਬਜ਼ੁਰਗ ਉਹਦਾ ਸੰਤਾਪ ਭੁਗਤ ਰਹੇ ਨੇ ਜਿਨ੍ਹਾਂ ਦੇ ਬੱਚੇ ਇਹਦੇ ਵਿੱਚ ਬਰਬਾਦ ਨੇ। ਇਹ ਸਰਕਾਰ ਤੋਂ ਤਾਂ ਅਸੀਂ ਕੋਈ ਆਸ ਨਹੀਂ ਕਰਦੇ, ਕਿਉਂਕਿ ਇਹਨਾਂ ਨੇ ਤਾਂ ਕਿਹਾ ਸੀ ਅਸੀਂ 15 ਦਿਨਾਂ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ। ਇਹ ਨਸ਼ੇ ਦੇ ਉਹਦੇ ਤੇ ਚੜ੍ਹ ਕੇ ਇਹਨਾਂ ਨੇ ਆਪਣੀ ਸਰਕਾਰ ਬਣਾਈ ਸੀ। ਅੱਜ ਦੇਖੋ ਨਸ਼ਾ ਤਾਂ ਉਹਦੇ ਨਾਲੋਂ ਕਿੰਨੇ ਗੁਣਾ ਜ਼ਿਆਦਾ ਵੱਧ ਗਿਆ। ਹੁਣ ਤਾਂ ਲੋਕ ਸ਼ਰਮ ਮਹਿਸੂਸ ਕਰਦੇ ਨੇ ਇਹਨਾਂ ਗੱਲਾਂ ਤੋਂ, ਦੱਸਣ ਤੋਂ ਵੀ ਸ਼ਰਮ ਮਹਿਸੂਸ ਕਰਦੇ ਨੇ ਵੀ ਅਸੀਂ ਕਿਵੇਂ ਬੱਚਿਆਂ ਨੂੰ ਆਪਣੇ ਨੂੰ ਸਾਬਤ ਕਰੀਏ, ਕਿਤੋਂ ਇਲਾਜ ਕਰਾਈਏ। ਜਿਸ ਸਰਕਾਰ ਨੇ ਗੈਰ ਤਜਰਬੇਕਾਰੀ ਨਾਲ ਕੰਮ ਕਰ ਰਹੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਲਕਸ਼ ਕੀ ਹੈ, ਉਹਨੂੰ ਹਾਸਲ ਕਿਵੇਂ ਕਰਨਾ।
ਲਾਲਾ ਹਮੇਸ਼ਾ ਹੀ ਉਪਰਾਲੇ ਕਰਦੇ ਆ ਔਰ ਗੱਲ ਕਰੀਏ ਰਾਸ਼ਨ ਸੰਘ ਤੋਂ ਵੀ ਜਾਂ ਹੋਰ ਨਸ਼ੇ ਦੀ ਸੇਵਾਵਾਂ ਕੀਤੇ ਕੈਂਪ ਲੱਗਿਆ 6-7
ਜਦੋਂ ਤੱਕ ਚੁਣਾਵ ਸੀ ਉਸ ਵੇਲੇ ਤਾਂ ਉਹ ਦਿਖਾਉਂਦੇ ਸੀ ਤੁਹਾਨੂੰ ਬਲੂ ਪ੍ਰਿੰਟ, ਕਿ ਸਾਡੇ ਕੋਲ ਬਲੂ ਪ੍ਰਿੰਟ ਆ, ਅਸੀਂ ਇਹਦੇ ਰਾਹੀਂ ਆ ਪਾਲਿਸੀ ਆ, ਇਹਦੇ ਰਾਹੀਂ ਅਸੀਂ ਕਰਕੇ ਤੇ ਇਹ ਚੀਜ਼ ਨੂੰ 15 ਦਿਨਾਂ 'ਚ ਖਤਮ ਕਰ ਦਾਂਗੇ।
ਐਸਾ ਕਹਾ ਕੋਈ ਸਾਰੇ ਪੰਜਾਬ ਸਰਕਾਰ ਦੇ ਨਾਲ
ਅਸੀਂ ਉਹਨਾਂ ਨੂੰ ਬਾਰ-ਬਾਰ ਜੇ ਤੁਸੀਂ ਮੀਡੀਆ ਰਾਹੀਂ ਜਾਂ ਵਿਪਕਸ਼ ਰਾਹੀਂ ਇਹ ਗੱਲ ਚੱਕੀ ਜਾਂਦੀ ਆ ਤਾਂ ਪਹਿਲਾਂ ਕਹਿੰਦੇ ਰਹੇ 3 ਮਹੀਨੇ ਹੋਏ ਆ, ਫਿਰ 6 ਮਹੀਨੇ, ਹੁਣ ਸਾਲ, ਹੁਣ ਤਾਂ 3 ਸਾਲ ਬੀਤਣ ਵਾਲੇ ਹੋ ਗਏ ਸਰਕਾਰ ਨੂੰ।
ਲਾਲਾ ਜੀ ਰਾਮਰਾਣੀ ਠਾਕੁਰ ਉਪਰਾਲਾ ਪੰਜਾਬ ਦੇ ਬਲੱਡ ਔਰ ਉੱਥੇ ਮੇਰਾ ਭਰਾ ਪਿਛਲੇ 20 ਸਾਲ ਤੋਂ ਦੇਖਦਾ ਆ ਰਿਹਾ ਕਿਤੇ ਲਾਈ ਨਹੀਂ, ਜਿਹੜਾ ਸੇਵਾਵਾਂ ਚ ਜਾਰੀ ਪੰਜਾਬ ਕੇਸਰੀ ਪਹਿਨਾਏ ਜਾ ਰਹੇ ਆ।
ਤੇ ਉਹ ਚੀਜ਼ ਵੱਧ ਗਏ ਜਿਹੜੀ ਸਾਡੇ ਗਿੱਟਿਆਂ ਤੱਕ ਸੀਗੀ, ਉਹ ਵੱਧ ਕੇ ਸਾਡੇ ਕੰਨਾਂ ਤੱਕ ਪਹੁੰਚ ਗਈ ਆ, ਸਿਰ ਤੱਕ ਪਹੁੰਚ ਚੁੱਕੀ ਆ ਔਰ ਪੰਜਾਬ ਵਿੱਚ ਡੁੱਬ ਗਿਆ। ਕਿਸਾਨਾਂ ਦੀ ਕੋਈ ਗੱਲ ਕਹਾਂ ਤਾਂ ਲੋਕਲ ਸਰਕਾਰ ਨੇ ਉਸ ਵੇਲੇ ਕਿਹਾ ਸੀਗਾ ਚੁਟਕੀ ਮਾਰ ਕੇ ਅਸੀਂ 10 ਦਿਨਾਂ 'ਚ 24 ਘੰਟੇ 'ਚ ਐਮਐਸਪੀ ਸਾਰਾ ਫਸਲਾਂ ਤੇ ਅਸੀਂ ਦੇਵਾਂਗੇ, ਸਾਡੀ ਸਰਕਾਰ ਬਣਾਓ।
ਮੈਡਲ ਪਹਿਨਾਣੇ ਤੇ ਜਿਹੜਾ ਸਿਸਟਮ ਬਣਾਇਆ ਕਿ ਜਾਵੇ ਔਰ ਉੱਥੇ ਜਿਹੜੇ ਜਿਹੜੇ ਡੋਨਰ ਆਉਣਗੇ, ਪੂਰਾ ਸਿਸਟਮ ਕੀਤਾ ਹੁੰਦਾ ਔਰ ਮਹਾਂਪੁਰਸ਼ ਨਜ਼ਰ ਨੂੰ ਆ ਗਿਆ।
ਅੱਜ ਉਹ ਕਹਿੰਦੇ ਸਾਡੇ ਹੱਥ ਪੱਤ ਕੁਛ ਨਹੀਂ। ਸੋ ਉਹ ਲੋਕ ਜਿਹੜੇ ਭੁਗਤਦੇ ਉਹਨਾਂ ਨੇ ਸੜਕਾਂ ਤੇ ਆਉਣਾ ਹੀ ਆ ਨਾ। ਤੁਸੀਂ ਉਹਨਾਂ ਨੂੰ ਗਲਤ ਦਿਸ਼ਾ ਦੇ ਕੇ, ਗਲਤ ਸਬਜ਼ ਬਾਗ ਦਿਖਾ ਕੇ ਸੱਤਾ 'ਚ ਆਏ ਹੋ।
ਮਹਾਂਪੁਰਸ਼
ਇਹਦੇ ਪਿੱਛੇ ਵੀ ਸਿਆਸਤ ਚੱਲਦੀ ਹੈ ਪੂਰੀ ਪੂਰੀ।
100% ਇਹ ਹੈ ਹੀ ਸਾਰਾ ਸਿਆਸਤ ਦਾ ਖੇਡ ਆ।
ਜਿੰਨਾ ਵੀ
ਕਿੰਨੀ ਸ਼ਰਮਨਾਕ ਗੱਲ ਹੈ ਨਾ ਕਿ ਆਪਣੀ ਸਿਆਸੀ ਰੋਟੀਆਂ ਸੇਕਣ ਲਈ ਸਿਆਸਤ ਦੀ ਆੜ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਕਠਪੁਤਲੀ ਬਣਾ ਰਹੇ ਹੋ, ਚਾਹੇ ਉਹ ਨੌਜਵਾਨ ਹੋਵੇ, ਕਿਸਾਨ ਹੋਵੇ, ਕੋਈ ਵੀ ਹੋਵੇ।
ਪੂਰਾ ਸਿੱਖ ਪਰਿਵਾਰ ਸਾਰਾ ਇਸ ਮਹਾਯੱਗ ਦਾ ਧੰਨਵਾਦ ਕਰਦੇ। ਉੱਥੇ ਲੋਕੀ ਵੀ ਆਓ ਇੱਥੇ ਤੁਸੀਂ
ਮੇਰੇ ਦੇਸ਼ ਦਾ ਦੁਰਭਾਗ ਆ, ਮੇਰੇ ਦੇਸ਼ ਦਾ ਦੁਰਭਾਗ ਆ ਕਿ ਮੇਰਾ ਦੇਸ਼ ਇਸ ਗੱਲ ਨੂੰ ਭੁਗਤ ਰਿਹਾ ਔਰ ਉਹ ਚਾਹੇ ਉਹ ਨੌਜਵਾਨਾਂ ਦੇ ਨਸ਼ੇ ਦੇ ਰੂਪ 'ਚ ਹੋਵੇ, ਚਾਹੇ ਕਿਸਾਨੀ ਅੰਦੋਲਨ, ਚਾਹੇ ਉਹ ਸਾਡਾ ਦੇਸ਼ ਭੁਗਤ ਰਿਹਾ।
ਮੰਚ ਤੇ ਸਟੇਜ ਤੁਸੀਂ ਸਾਡੇ ਮੈਂ ਸਾਰਿਆਂ ਦਾ
ਮੈਨੂੰ ਇਸ ਗੱਲ ਦੀ ਬੜੀ ਸ਼ਰਮ ਨਾਲ ਕਹਿਣਾ ਕਹਿ ਰਿਹਾ।
ਜਿਹੜੇ ਸਾਡੇ
ਜੈ ਹਿੰਦ।
ਬਹੁਤ ਬਹੁਤ ਮੇਰੀਆਂ ਸ਼ੁਭਕਾਮਨਾਵਾਂ ਔਰ ਆਯੋਜਕਾਂ ਨੂੰ ਇਸ ਖੂਨਦਾਨ ਕੈਂਪ ਆਯੋਜਿਤ ਕਰਨ ਵਾਸਤੇ ਬਹੁਤ ਬਹੁਤ।
सर, कैसा यहाँ पे आके अभी महसूस हो रहा है, ये बताइए।
ਦੇਖੋ, ਅੱਜ ਇੱਕ ਮਹਾਨ ਦਿਨ ਆ ਜਦੋਂ ਲਾਲਾ ਜਗਤ ਨਾਰਾਇਣ ਜੀ, ਜਿਨ੍ਹਾਂ ਨੇ ਅੱਜ ਤੋਂ 43 ਸਾਲ ਪਹਿਲਾਂ ਉਸ ਵੇਲੇ ਆਪਣੀ ਕੁਰਬਾਨੀ ਦਿੱਤੀ ਜਦੋਂ ਪੰਜਾਬ ਸੰਤਾਪ ਭੁਗਤ ਰਿਹਾ ਸੀ।
ਤੇ ਸਾਡੇ ਵਿੱਚ ਪੰਜਾਬ ਪੁਲਿਸ ਤੋਂ ਵੀ ਸਾਡੇ ਭਾਜੀ ਜਿਹੜੇ ਐਡਮਿਟ ਕਰ ਰਹੇ ਆ ਔਰ ਕਾਇਰ ਪਰਿਵਾਰ ਤਾਇਰ ਪਰਿਵਾਰ ਜਿਨ੍ਹਾਂ ਦੀ ਟਰੱਕੀ ਵੀ ਚਲਾ ਰਹੇ ਆ, ਆਓ ਗੱਲਬਾਤ।
ਅੱਜ ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹ ਅਲੱਗ-ਅਲੱਗ ਜਗ੍ਹਾ ਤੇ ਬਲੱਡ ਡੋਨੇਸ਼ਨ ਦੇ ਕੈਂਪ ਲੱਗ ਰਹੇ ਨੇ। ਉਸੇ ਕੜੀ 'ਚ ਸੰਵੇਦਨਾ ਟਰਸਟ, ਜਿਹੜਾ ਹਮੇਸ਼ਾ ਸਮਾਜ ਦੇ ਸੇਵਾ ਦੇ ਕੰਮਾਂ 'ਚ ਅਗਰਣੀ ਰਹਿੰਦਾ, ਮਰਹੂਮ ਰਵਿੰਦਰ ਅਰੋੜਾ ਜੀ ਵੱਲੋਂ ਬਣਾਇਆ ਹੋਇਆ, ਉਹਨਾਂ ਦੇ ਚੇਅਰਮੈਨ ਸੁਭਾਸ਼ ਗੁਪਤਾ ਜੀ, ਦਾਦੂ ਜੀ, ਸਾਰੀ ਟੀਮ ਨਾਲ ਮਿਲ ਕੇ ਦਾਦੂ ਜੀ ਇਹ ਪ੍ਰੋਗਰਾਮ ਨੂੰ ਆਯੋਜਨ ਕਰ ਰਹੇ ਨੇ।
ये हमारी संवेदना ट्रस्ट बहुत ही उच्च कार्य करने वाली संस्था है। ये लोगों को जीवन दान देती है और ट्रस्टी और चेयरमैन सुभाष जी, जिंदल साहब, दादू साहब, पूरा परिवार, सभी इसमें बहुत तहे दिल से लगे हुए हैं और बहुत ही सुंदर कार्य चल रहा है।
ਦੇਖੋ, ਸੇਵਾ ਦੇ ਬੜੇ ਪ੍ਰਕਲਪ ਨੇ, ਲੇਕਿਨ ਖੂਨਦਾਨ ਸਭ ਤੋਂ ਉੱਤਮ ਆ। ਅਸੀਂ ਸਾਡਾ ਦਿੱਤਾ ਹੈ ਕਿ ਕਤਰਾ ਕਿਸੇ ਵੀ ਜ਼ਰੂਰਤਮੰਦ ਦੇ ਜੀਵਨ ਦੇ ਵਿੱਚ, ਉਹਦੇ ਜੀਵਨ ਨੂੰ ਬਚਾਉਣ ਦੇ ਵਿੱਚ ਉਹਦੇ ਲਈ ਬਹੁਤ ਵੱਡਾ ਯੋਗਦਾਨ ਪਾ ਸਕਦਾ।
एक समय था जब सोशल वर्क वालों को एक अलग सम्मान दिया जाता था, तो वो चाहे कोई भी ओहदे पे होता था, कोई भी डिग्निटी होती थी, पर उसका सोशल के वर्कर होने के नाते उसे एक अलग पहचान होती थी।
ਸੋ ਇਸ ਤਰ੍ਹਾਂ ਦੇ ਸਮਾਗਮਾਂ ਦੇ ਰਾਹੀਂ ਅਸੀਂ ਸਮਾਜ ਨੂੰ, ਵਿਸ਼ੇਸ਼ ਕਰਕੇ ਨੌਜਵਾਨ ਵਰਗ ਨੂੰ ਪ੍ਰੇਰਿਤ ਕਰਦੇ ਹਾਂ ਕਿ ਉਹ ਇਸ ਤਰ੍ਹਾਂ ਦੇ ਯੋਗਦਾਨਾਂ 'ਚ ਹਿੱਸਾ ਪਾ ਕੇ ਉਹਨਾਂ ਦਾ ਦਿੱਤਾ ਹੋਇਆ ਖੂਨ, ਜਿਵੇਂ ਸਾਨੂੰ ਪਤਾ 24 ਘੰਟੇ 'ਚ ਪੂਰਾ ਹੋ ਜਾਂਦਾ, ਲੇਕਿਨ ਉਹਨੇ ਇੱਕ ਜੀਵਨ ਬਚਾਉਣ ਦੇ ਵਿੱਚ ਵੀ ਯੋਗਦਾਨ ਦੇ ਸਕਦਾ।
तो ये संवेदना ट्रस्ट में जो कार्य चल रहा है, पूरे बहुत अच्छे स्तर पे कार्य चल रहा है।
ਮੈਂ ਇਸ ਗੱਲ ਦੇ ਲਈ ਜਿੱਥੇ ਸੰਵੇਦਨਾ ਟਰਸਟ ਦੇ ਸਮੂਹ ਮੈਂਬਰ ਸਾਹਿਬਾਨ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਜੇ ਪ੍ਰਕਲਪ ਕਰਨ ਦੇ ਲਈ, ਉੱਥੇ ਲਾਲਾ ਜਗਤ ਨਾਰਾਇਣ ਜੀ ਨੂੰ ਅੱਜ ਉਹਨਾਂ ਦੀ ਸ਼ਹਾਦਤ ਤੇ ਨਮਨ ਵੀ ਕਰਦਾ, ਜਿਨ੍ਹਾਂ ਦੀ ਸ਼ਹਾਦਤ ਹੋਈ ਬਹੁਤ ਪੰਜਾਬ ਅੱਜ ਆਨੰਦ ਔਰ ਸ਼ਾਂਤੀ ਦੇ ਮਾਹੌਲ 'ਚ ਜੀ ਰਿਹਾ।
लोग बहुत ही इसको सराहते हैं। मैं चाहता हूँ सभी ट्रस्ट इसके तहत से अपना कार्य करते रहें। ईश्वरीय कार्य है, ईश्वरीय कार्य में हमेशा ईश्वर की असीम कृपा सब पे रहती है। इसी बात को कहते हुए
ਅੱਛਾ, ਜਿਹੜਾ ਯੂਥ ਹੈ ਉਹ ਨਸ਼ਿਆਂ ਦੇ ਵਿੱਚ ਫਸਿਆ ਹੋਇਆ ਹੈ, ਉਹਨਾਂ ਨੂੰ ਕੀ ਲੱਗਦਾ ਕਿ ਉਹ ਪਹਿਲ ਇੱਧਰ ਕਰਨ ਆ ਕੇ?
भाषण समाप्त करता हूँ। धन्यवाद।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਦਾ, ਇਹ ਇੱਕ ਸਾਡੇ ਤੇ ਕਲੰਕ ਲੱਗ ਗਿਆ। ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਉੱਤੇ ਨਸ਼ਾ ਇੱਕ ਕਲੰਕ ਦੇ ਰੂਪ 'ਚ ਨਜ਼ਰ ਆਉਂਦਾ, ਜਦ ਕਿ ਸਾਡਾ ਨੌਜਵਾਨ ਸਾਰਾ ਇਸ ਤਰ੍ਹਾਂ ਦਾ ਨਹੀਂ। ਕੁਝ ਲੋਕ ਹੁੰਦੇ ਨੇ ਜਿਹੜੇ ਥੋੜਾ ਬਹੁਤ ਇਸ ਤਰ੍ਹਾਂ ਦੇ ਵਿੱਚ ਰੁੱਝੇ ਹੋਏ ਨੇ। ਇਹਦੇ ਲਈ ਜ਼ਿੰਮੇਵਾਰੀ ਬਹੁਤ ਵੱਡੀ ਬਣਦੀ ਹੈ। ਨੌਜਵਾਨ ਨੂੰ ਅਸੀਂ ਦੋਸ਼ ਨਹੀਂ ਦੇ ਸਕਦੇ। ਨੌਜਵਾਨ ਇੱਥੇ ਦੀਆਂ ਸਰਕਾਰਾਂ, ਜਿਹੜੀਆਂ ਸਰਕਾਰਾਂ ਨੇ ਉਹਦੇ ਤੇ ਕੰਟਰੋਲ ਨਹੀਂ ਕੀਤਾ, ਉਹ ਨਸ਼ਾ ਕਿੱਥੋਂ ਆਂਦਾ, ਅਗਰ ਸ਼ਰੇਆਮ ਵਿਕਦਾ, ਉੱਥੇ ਤੱਕ ਪਹੁੰਚਦਾ, ਪ੍ਰੋਵਾਈਡ ਹੁੰਦਾ, ਤੇ ਉਹਦੇ ਲਈ ਉਸ ਤੰਤਰ ਨੂੰ ਰੋਕਣ ਦੇ ਵਿੱਚ ਯੋਗਦਾਨ ਸਰਕਾਰਾਂ ਦਾ ਰਹਿਣ ਵਾਲਾ, ਔਰ ਉਹਦੇ ਲਈ ਸਰਕਾਰਾਂ ਨੂੰ ਪ੍ਰੇਰਿਤ ਹੋਣਾ ਚਾਹੀਦਾ। ਉਹ ਨੌਜਵਾਨ ਵਰਗ ਇੱਕ ਜਿਹੜਾ ਕਹਿੰਦੇ ਨੇ ਵੀ ਇੱਕ ਨਵਾਂ ਉੱਗਦਾ ਹੋਇਆ ਪੌਦਾ, ਉਹਨੂੰ ਅਸੀਂ ਅਗਰ ਕੋਈ ਗਲਤ ਉਹਦੇ ਤੇ ਖਾਦ ਤੇ ਖੜਾ ਕਰਦੇ ਆ ਤੇ ਸਾਡਾ ਭਵਿੱਖ ਖਰਾਬ ਹੁੰਦਾ।
हेलो, आज इंडिया कांग्रेस कमेटी के हमारे आदरणीय पंजाब के पहुंचे थे, जो सेवा के सम्मान में की आए मैं यहाँ आपका तहे दिल से
ਸੋ ਉਹ ਨੌਜਵਾਨ ਵਰਗ ਹੈ, ਨੌਜਵਾਨ ਵਰਗ ਨੂੰ ਅਸੀਂ ਦੋਸ਼ੀ ਨਹੀਂ ਦੇ ਸਕਦੇ। ਨੌਜਵਾਨ ਦੇਸ਼ ਦਾ ਭਵਿੱਖ ਨੇ। ਆਪਣੇ ਹਮੇਸ਼ਾ ਉਹਨਾਂ ਨੇ ਆਪਣਾ ਖੂਨ ਕਤਰਾ ਕਤਰਾ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਨੌਜਵਾਨ ਵਰਗ ਦੇਣ ਨੂੰ ਤਿਆਰ ਆ।
ਜਿਹੜਾ ਕਿ ਭੁਪਿੰਦਰ ਰੋਪੀ, ਭੁਪਿੰਦਰ ਰੋਪੀ ਜੀ, ਮਨੂ ਜੀ ਆਓ,
ਔਰ ਮੈਂ ਉਹਨਾਂ ਨੂੰ ਇਸ ਗੱਲ ਦੇ ਲਈ ਪ੍ਰੇਰਿਤ ਵੀ ਕਰਦਾ ਆਪਣੇ ਨੌਜਵਾਨ ਵਰਗ ਨੂੰ ਵੀ ਆਓ, ਇਦਾਂ ਦੇ ਉਹਦੇ ਚ ਲੱਗ ਕੇ ਅਸੀਂ ਆਪਣਾ ਯੋਗਦਾਨ ਪਾਈਏ।
ਇੱਧਰ ਆਓ।
ਜਿਹੜੇ ਇਹ ਬੁਰਾਈਆਂ ਨੇ, ਇਹਨਾਂ ਤੋਂ ਅਗਰ ਕੋਈ ਸਾਡਾ ਤੁਹਾਡਾ ਦੋਸਤ, ਮਿੱਤਰ, ਭੈਣ ਭਾਈ ਕਰਾਹੇ ਪੈਂਦਾ, ਉਹਨੂੰ ਰੋਕਣ ਦੇ ਵਿੱਚ ਆਪਣੇ ਸਾਥੀ ਤੁਸੀਂ ਵੀ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਹੋ।
ਸੇਵਾ ਨੂੰ ਲੈ ਕੇ ਮੈਨੂੰ ਵੀ ਬੜੀ ਚਾਹ ਲੱਗੀ ਹੈ ਆਪਣੇ ਭਰਾ ਨੂੰ। ਮੈਂ ਸੇਵਾ ਕਰੀਏ, ਇਕੱਠੀ ਕਰਾਂ, ਇਕੱਠਾ ਕਰਾਂ। ਰਾਸ਼ਨ ਵੰਡਦੇ ਆ, ਮਹਿਕਮਾ ਪੈਨਸ਼ਨ ਅਥਾਰਟੀ ਆ, ਕੈਂਸਰ ਪੇਸ਼ੈਂਟ ਦੇ ਇਲਾਜ, ਬੜਾ ਸੇਵਾਦਾਰ।
ਸਰਕਾਰਾਂ ਆਪਣੇ ਕੰਮ ਕਰਦੀਆਂ ਨੇ, ਲੇਕਿਨ ਅਸੀਂ ਵੀ ਆਪਣੇ ਚ ਆਪਣਾ ਰੋਲ ਅਦਾ ਕਰ ਸਕਦੇ ਹਾਂ।
ਔਰ
ਇਸ ਕਰਕੇ ਸਾਨੂੰ ਨੌਜਵਾਨ ਵਰਗ ਨੂੰ ਇਹ ਕਹਿਣਾ ਕਿ ਸਾਡਾ ਨੌਜਵਾਨ ਨਸ਼ਿਆਂ ਵੱਲ ਜਾ ਰਿਹਾ, ਨੌਜਵਾਨ ਨਹੀਂ ਜਾ ਰਿਹਾ।
ਮਹਿਕਮਾ ਕਿਹੜੇ ਕਿਹੜੇ ਉਪਰਾਲੇ ਕਰਦੇ ਆ ਪੰਜਾਬ ਵਿੱਚ ਰਾਸ਼ਨ। ਆਓ ਮੋਨੂ ਜੀ ਦੇ ਵੀ ਜਿਹੜੇ ਭਾਵ ਲੈਂਦੇ ਆ ਸੇਵਾ ਦੀ ਸਾਡੇ ਪੰਜਾਬ ਦੇ ਸੋਹਣੇ ਵੀ।
ਇਹ ਉਹਨਾਂ ਨੂੰ ਤੰਤਰ ਇਹ ਜਾਂ ਖੇਡਾਂ ਇਹ ਜਿਹੀਆਂ ਖੇਡੀਆਂ ਜਾ ਰਹੀਆਂ ਨੇ ਜਿਹੜੀਆਂ ਨੌਜਵਾਨ ਵਰਗ ਨੂੰ ਸਾਡੇ ਨੂੰ ਬਰਬਾਦ ਵੀ ਕਰ ਰਹੀਆਂ ਨੇ ਔਰ ਬਦਨਾਮ ਵੀ ਕਰ ਰਹੀਆਂ।
ਦੋਨੋਂ ਜਰਨਲਿਸਟ ਜਿਹੜੇ ਚਾਹੇ ਜੀ ਇੱਥੇ ਪਹੁੰਚੇ ਆ, ਆਓ ਚਾਹੇ ਪੁਸ਼ਪਾਂਜਲੀ
ਨੌਜਵਾਨਾਂ ਦੀ ਬਰਬਾਦੀ ਪਿੱਛੇ ਕਹਿ ਸਕਦੇ ਹਾਂ ਕਿ ਸਰਾਸਰ ਸਿਆਸਤ ਕਾਰਨ ਹੈ
ਤੇ ਚਾਹੇ ਫ੍ਰੀ ਹੋ ਕੇ
ਨਹੀਂ, ਸਿਆਸਤ ਨਹੀਂ, ਦੇਖੋ
ਉਹਨਾਂ ਦਾ ਹੱਥ ਹੈ।
ਜਿਹੜੇ ਚਾਹੇ ਜੀ ਸਾਡੇ
ਸਰਕਾਰਾਂ ਦੀ ਨਾ ਤਜਰਬੇ ਕਰੀ।
ਪੁਸ਼ਪਾਂਜਲੀ।
ਅੱਜ ਨਸ਼ਾ ਜਿਹੜਾ ਨਾ ਸਕੂਲਾਂ ਤੋਂ ਨਿਕਲ ਕੇ, ਕਾਲਜਾਂ ਤੋਂ ਨਿਕਲ ਕੇ ਸਕੂਲਾਂ 'ਚ ਆ ਗਿਆ।
ludhiana ਕ੍ਰਿਕਟ ਐਸੋਸੀਏਸ਼ਨ ਜੋ ਕਿ ਅੱਜ ਕੱਲ੍ਹ ਆਰੀਆ ਸਕੂਲ ਦੇ
ਉਹ ਕਿਉਂ ਪਹੁੰਚ ਰਿਹਾ, ਕਿਵੇਂ ਪਹੁੰਚ ਰਿਹਾ, ਉਹ ਕਿਵੇਂ ਉਪਲਬਧ ਹੋ ਰਿਹਾ, ਤੇ ਉਹਦੇ ਤੇ ਰੋਕ ਕਿਹਨੇ ਲਗਾਣੀ ਆ? ਸਰਕਾਰਾਂ ਨੇ ਲਗਾਣੀ ਆ। ਸਰਕਾਰਾਂ ਅਗਰ ਉਹਦੇ ਤੇ ਆਪਣਾ ਕੰਮ ਨਹੀਂ ਕਰ ਰਹੀਆਂ ਤਾਂ ਅੱਜ ਉਹਦਾ ਉਹ ਪਰਿਵਾਰ, ਉਹ ਮਾਤਾਵਾਂ, ਉਹ ਬਜ਼ੁਰਗ ਉਹਦਾ ਸੰਤਾਪ ਭੁਗਤ ਰਹੇ ਨੇ ਜਿਨ੍ਹਾਂ ਦੇ ਬੱਚੇ ਇਹਦੇ ਵਿੱਚ ਬਰਬਾਦ ਹੋਏ।
ਬਹੁਤ
ਸਰਕਾਰ ਲਈ ਕੋਈ ਇੱਕ ਚੁਣੌਤੀ, ਚੇਤਾਵਨੀ, ਕੋਈ ਸੰਦੇਸ਼ ਕੀ ਕਹੋਗੇ ਮੌਜੂਦਾ ਸਰਕਾਰ?
ਇਹ ਸਰਕਾਰ ਤੋਂ ਤਾਂ ਅਸੀਂ ਕੋਈ ਆਸ ਨਹੀਂ ਕਰਦੇ, ਕਿਉਂਕਿ ਇਹਨਾਂ ਨੇ ਤਾਂ ਕਿਹਾ ਸੀ ਅਸੀਂ 15 ਦਿਨਾਂ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ। ਇਹ ਨਸ਼ੇ ਦੇ ਉਹਦੇ ਤੇ ਚੜ੍ਹ ਕੇ ਇਹਨਾਂ ਨੇ ਆਪਣੀ ਸਰਕਾਰ ਬਣਾਈ ਸੀ। ਅੱਜ ਦੇਖੋ ਨਸ਼ਾ ਤਾਂ ਉਹਦੇ ਨਾਲੋਂ ਕਿੰਨੇ ਗੁਣਾ ਜ਼ਿਆਦਾ ਵੱਧ ਗਿਆ। ਔਰ
ਬੀਤੇ ਦਿਨ ਤਰਨ ਤਾਰਨ ਦੇ ਵਿੱਚ ਵੀ ਇੱਕ ਮੌਤ ਹੋਈ ਹੈ, ਬਹੁਤ ਰੋਂਦੀ ਮਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਹੁਣ ਤਾਂ ਲੋਕ ਸ਼ਰਮ ਮਹਿਸੂਸ ਕਰਦੇ ਨੇ ਇਹਨਾਂ ਗੱਲਾਂ ਤੋਂ, ਦੱਸਣ ਤੋਂ ਵੀ ਸ਼ਰਮ ਮਹਿਸੂਸ ਕਰਦੇ ਨੇ ਵੀ ਅਸੀਂ ਕਿਵੇਂ ਬੱਚਿਆਂ ਨੂੰ ਆਪਣੇ ਨੂੰ ਸਾਬਤ ਕਰੀਏ, ਕਿਤੋਂ ਇਲਾਜ ਕਰਾਈਏ। ਸੋ ਇਹ ਜਿਹੜੇ ਪਰਿਵਾਰ ਭੁਗਤ ਰਹੇ ਨੇ, ਜਿਹੜੀਆਂ ਮਾਤਾਵਾਂ ਜਾਂ ਉਹ ਭੁਗਤ ਰਹੇ ਨੇ, ਉਹਨਾਂ ਨੂੰ ਪਤਾ। ਇਹਦੇ ਲਈ ਸਾਨੂੰ ਸਮੂਹ ਸਮਾਜ ਨੂੰ ਖੜੇ ਹੋਣ ਦੀ ਜ਼ਰੂਰਤ ਆ। ਇਹ ਜਿਹੀ ਬੁਰਾਈ ਨੂੰ ਸਮਾਜ ਚੋਂ ਖਤਮ ਕਰਨ ਦੇ ਲਈ ਸਾਨੂੰ ਆਪ ਉੱਠ ਕੇ ਖੜਾ ਹੋਣਾ ਪਊ।
ਆ ਸਾਰੀਆਂ ਭੈਣ ਜੀ ਬੈਠੋ, ਕੋਈ ਗੱਲ ਨਹੀਂ।
ਅੱਛਾ, ਕੇਂਦਰ ਸਰਕਾਰ ਦੀ ਕੀ ਸਮਝਦੇ ਹੋ ਇਸ ਟਾਈਮ ਕਿਆ ਜਵਾਬਦੇਹੀ ਬਣ ਸਕਦੀ ਹੈ ਜਾਂ ਉਹ ਕੀ ਕਦਮ ਉਠਾ ਸਕਦੇ ਨੇ ਕਿ ਉਹ ਰਾਜ ਸਰਕਾਰ ਦੇ ਵਿੱਚ ਜੋ ਚੱਲ ਰਹੀ ਹੈ ਤਰੁੱਟੀਆਂ ਉਹਨਾਂ ਨੂੰ ਦੂਰ ਕਰ ਸਕਣ?
ਸਾਡੇ ਆਦਰਨੀय ਰਾਜਨ ਖੁਰਾਨਾ ਔਰ ਪੰਜਾਬ ਕੇਸਰੀ ਗਰੁੱਪ ਤੋਂ ਖੁਰਾਨਾ ਜੀ,
ਨਹੀਂ, ਦੇਖੋ ਉਹ ਮੈਂ ਤੁਹਾਨੂੰ ਸ਼ੁਰੂ ਚ ਇੱਕ ਸ਼ਬਦ ਕਿਹਾ, ਨਾ ਤਜਰਬੇਕਾਰ। ਜਿਸ ਸਰਕਾਰ ਨੇ ਗੈਰ ਤਜਰਬੇਕਾਰੀ ਨਾਲ ਕੰਮ ਕਰ ਰਹੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਲਕਸ਼ ਕੀ ਹੈ, ਉਹਨੂੰ ਹਾਸਲ ਕਿਵੇਂ ਕਰਨਾ।
ਖੁਰਾਨਾ ਜੀ ਹਮੇਸ਼ਾ ਹੀ ਉਪਰਾਲੇ ਕਰਦੇ ਆ ਔਰ ਗੱਲ ਕਰੀਏ ਰਾਸ਼ਨ ਸਮਾਂ ਦੀ ਜਾਂ ਹੋਰ ਵੀ ਖੇਤਰ ਚ ਸੇਵਾਵਾਂ ਦੀ, ਤੇ ਬਲੱਡ ਕੈਂਪ ਲੱਗਿਆ 6-7 ਜਿਹੜੇ ਲੁਧਿਆਣੇ ਦੇ ਕੋਈ ਐਸਾ ਭਰਾ ਬੁਲਾਇਆ, ਕੋਈ ਜਵਾਬ ਨਹੀਂ ਆ ਰਹੇ ਆ ਜਾਂ ਸਾਥੀਆਂ ਦੇ ਨਾਲ ਉਹਨਾਂ ਨੂੰ ਅਸੀਂ
ਜਦੋਂ ਤੱਕ ਚੁਣਾਵ ਸੀ ਉਸ ਵੇਲੇ ਤਾਂ ਉਹ ਦਿਖਾਉਂਦੇ ਸੀ ਤੁਹਾਨੂੰ ਬਲੂ ਪ੍ਰਿੰਟ ਕਿ ਸਾਡੇ ਕੋਲ ਬਲੂ ਪ੍ਰਿੰਟ ਆ, ਅਸੀਂ ਇਹਦੇ ਰਾਹੀਂ ਆ ਪਾਲਿਸੀ ਆ, ਇਹਦੇ ਰਾਹੀਂ ਅਸੀਂ ਕਰਕੇ ਤੇ ਇਹ ਚੀਜ਼ ਨੂੰ 15 ਦਿਨਾਂ 'ਚ ਖਤਮ ਕਰ ਦਾਂਗੇ। ਅਸੀਂ ਉਹਨਾਂ ਨੂੰ ਬਾਰ-ਬਾਰ ਜੇ ਤੁਸੀਂ ਮੀਡੀਆ ਰਾਹੀਂ ਜਾਂ ਵਿਪਕਸ਼ ਰਾਹੀਂ ਇਹ ਗੱਲ ਚੱਕੀ ਜਾਂਦੀ ਆ ਤਾਂ ਪਹਿਲਾਂ ਕਹਿੰਦੇ ਰਹੇ ਅੱਜ 3 ਮਹੀਨੇ ਹੋਏ ਆ, ਫਿਰ 6 ਮਹੀਨੇ, ਹੁਣ ਸਾਲ, ਹੁਣ ਤਾਂ 3 ਸਾਲ ਬੀਤਣ ਵਾਲੇ ਹੋ ਗਏ ਸਰਕਾਰ ਨੂੰ।
ਖੁਰਾਨਾ ਜੀ ਨੇ ਭਰਾ ਬਣਾਈ ਅੱਠ ਉਹ ਭਰਾ ਨਾਲ ਜਾਣ ਤੇ ਬਲੱਡ ਕੈਂਪ ਕਰ ਰਹੇ ਆ। ਔਰ ਉੱਥੇ ਮੇਰਾ ਭਰਾ ਚਾਹੇ ਪਿਛਲੇ 20 ਸਾਲਾਂ ਤੋਂ ਦੇਖਦਾ ਆ ਰਿਹਾ ਹੈ ਜਿਹਦੇ ਚਾਹੀ ਜੀ ਨੂੰ ਜਿਹੜਾ ਸੇਵਾਵਾਂ 'ਚ ਜਾਰੀ ਹੈ ਪੰਜਾਬ ਕੇਸਰੀ
ਤੇ ਉਹ ਚੀਜ਼ ਵੱਧ ਗਏ ਜਿਹੜੀ ਸਾਡੇ ਗਿੱਟਿਆਂ ਤੱਕ ਸੀਗੀ, ਉਹ ਵੱਧ ਕੇ ਸਾਡੇ ਕੰਨਾਂ ਤੱਕ ਪਹੁੰਚ ਗਈ ਆ, ਸਿਰ ਤੱਕ ਪਹੁੰਚ ਚੁੱਕੀ ਆ ਔਰ ਪੰਜਾਬ ਵਿੱਚ ਡੁੱਬ ਗਿਆ।
ਅੱਛਾ, ਨੌਜਵਾਨੀ ਤੋਂ ਬਾਅਦ ਜੇ ਕਿਸਾਨੀ ਦੀ ਗੱਲ ਕਰੀਏ, ਕਿਸਾਨ ਵੀ ਲਗਾਤਾਰ ਆਪਣੇ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਨੇ, ਸੜਕਾਂ ਤੇ ਉਤਰਦੇ ਨੇ ਤੇ ਹੁਣ ਵੀ ਉਹ ਲਗਾਤਾਰ ਜਾਰੀ ਹੈ ਤਸਵੀਰ, ਉਹਨੂੰ ਕਿਵੇਂ?
ਲੁਧਿਆਣੇ ਦੇ ਨਾਲ। ਉੱਥੇ ਹੀ ਨਗਰ ਸਮਾਜ ਔਰ ਮਾਰਵਾੜੀ ਸਮਾਜ, ਕਈ ਸਮਾਜਾਂ ਦੇ ਨਾਲ ਜੁੜੇ, ਸੰਸਥਾਵਾਂ ਦੇ ਨਾਲ ਜੁੜੇ ਹੋਏ ਹੈ। ਮੈਂ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਤੇ ਉੱਥੇ ਹੀ ਮੈਂ ਜਿਹੜੇ ਕਿ ਮੈਡਲ ਪਹਿਨਾਏ ਜਾ ਰਹੇ ਆ, ਮੈਡਲ ਪਹਿਨਾਉਣ ਵਿੱਚ ਜਿਹੜਾ ਸਿਸਟਮ ਬਣਾਇਆ ਗਿਆ, ਕਿਰਪਾ ਕਰਕੇ ਧਿਆਨ ਰੱਖਿਆ ਜਾਵੇ।
ਦੇਖੋ ਅੱਜ ਦਾ ਵਿਸ਼ਾ ਨਹੀਂ ਹੈਗਾ, ਕਿਸਾਨਾਂ ਦਾ ਆਪਣਾ ਅਲੱਗ ਕੰਸੈਪਟ ਆ। ਕਿਸਾਨਾਂ ਦੀ ਕੋਈ ਗੱਲ ਕਹਾਂ ਤਾਂ ਲੋਕਲ ਸਰਕਾਰ ਨੇ ਉਸ ਵੇਲੇ ਕਿਹਾ ਸੀਗਾ ਚੁਟਕੀ ਮਾਰ ਕੇ ਅਸੀਂ 10 ਦਿਨਾਂ 'ਚ 24 ਘੰਟੇ 'ਚ ਐਮਐਸਪੀ ਸਾਰਾ ਫਸਲਾਂ ਤੇ ਅਸੀਂ ਦਵਾਂਗੇ, ਸਾਡੀ ਸਰਕਾਰ ਬਣਾਓ।
ਔਰ ਉੱਥੇ ਜਿਹੜੇ ਜਿਹੜੇ ਡੋਨਰ ਆ ਰਹੇ ਆ, ਉਹ ਪੂਰਾ ਸਿਸਟਮ ਮੇਨਟੇਨ ਕੀਤਾ ਹੋਇਆ ਔਰ ਅੰਕੁਸ਼ ਨਜ਼ਰ ਨਹੀਂ ਆ ਰਿਹਾ।
ਅੱਜ ਉਹ ਕਹਿੰਦੇ ਸਾਡੇ ਹੱਥ ਪੱਤ ਕੁਛ ਨਹੀਂ। ਸੋ ਉਹ ਲੋਕ ਜਿਹੜੇ ਭੁਗਤਦੇ ਉਹਨਾਂ ਨੇ ਸੜਕਾਂ ਤੇ ਆਉਣਾ ਹੀ ਆ ਨਾ। ਤੁਸੀਂ ਉਹਨਾਂ ਨੂੰ ਗਲਤ ਦਿਸ਼ਾ ਦੇ ਕੇ, ਗਲਤ ਸਬਜ਼ ਬਾਗ ਦਿਖਾ ਕੇ ਸੱਤਾ 'ਚ ਆਏ ਹੋ।
ਅੰਕੁਸ਼ ਨੇ ਮਾਲਕ
ਇਹਦੇ ਪਿੱਛੇ ਵੀ ਸਿਆਸਤ ਚੱਲ ਰਹੀ ਹੈ ਪੂਰੀ ਪੂਰੀ।
100% ਇਹ ਹੈ ਹੀ ਸਾਰਾ ਸਿਆਸਤ ਦਾ ਖੇਡ ਆ। ਇਹ ਜਿੰਨਾ ਕੁਝ ਹੋ ਰਿਹਾ, ਇਹ ਇੱਕ ਬਦਨਾਮ ਕਰਨ ਦਾ ਖੇਡ ਆ, ਇਹ ਸਿਆਸਤ ਦਾ ਖੇਡ ਆ ਔਰ ਇਹਦੇ ਧੀਰੇ ਧੀਰੇ ਇਹਨਾਂ ਚੀਜ਼ਾਂ ਦੇ ਪਰਦੇ ਫਾਸ਼ ਹੁੰਦੇ ਜਾ ਰਹੇ ਨੇ।
ਜਿਹੜੀ ਕੈਂਪ ਦੀ ਸ਼ੁਰੂਆਤ
ਅੱਛਾ, ਇਹ ਕਿੰਨੀ ਸ਼ਰਮਨਾਕ ਗੱਲ ਹੈ ਨਾ ਕਿ ਆਪਣੀ ਸਿਆਸੀ ਰੋਟੀਆਂ ਸੇਕਣ ਲਈ ਸਿਆਸਤ ਦੀ ਆੜ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਕਠਪੁਤਲੀ ਬਣਾ ਰਹੇ ਹੋ, ਚਾਹੇ ਉਹ ਨੌਜਵਾਨ ਹੋਵੇ, ਕਿਸਾਨ ਹੋਵੇ, ਕੋਈ ਵੀ ਹੋਵੇ।
ਮੇਰੇ ਦੇਸ਼ ਦਾ ਦੁਰਭਾਗ ਆ, ਮੇਰੇ ਦੇਸ਼ ਦਾ ਦੁਰਭਾਗ ਆ ਕਿ ਮੇਰਾ ਦੇਸ਼ ਇਸ ਗੱਲ ਨੂੰ ਭੁਗਤ ਰਿਹਾ ਔਰ ਉਹ ਚਾਹੇ ਉਹ ਨੌਜਵਾਨਾਂ ਦੇ ਨਸ਼ੇ ਦੇ ਰੂਪ 'ਚ ਹੋਵੇ, ਚਾਹੇ ਕਿਸਾਨੀ ਅੰਦੋਲਨ, ਚਾਹੇ ਹੋਰ, ਉਹ ਸਾਡਾ ਦੇਸ਼ ਭੁਗਤ ਰਿਹਾ। ਮੈਨੂੰ ਉਸ ਗੱਲ ਦੀ ਬੜੀ ਸ਼ਰਮ ਨਾਲ ਕਹਿ ਰਿਹਾ ਕਿ ਇਹਦੇ ਲਈ ਪੰਜਾਬ ਦਾ ਨੌਜਵਾਨ ਵਰਗ, ਕਿਸਾਨ ਵਰਗ, ਹਰ ਵਰਗ, ਚਾਹੇ ਮਜ਼ਦੂਰ ਆ, ਹਰੇਕ ਇਸ ਗੱਲ ਨੂੰ ਭੁਗਤ।